ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਜੀ ਕਿ 6 ਜੂਨ ਨੂੰ ਜੇਠ ਦੀ ਮੱਸਿਆ ਵਾਲੇ ਦਿਨ ਜੇਕਰ ਤੁਸੀਂ ਇਹਨਾਂ ਚੀਜ਼ਾਂ ਦਾ ਦਾਨ ਕਰਨਾ ਸ਼ੁਰੂ ਕਰ ਦੇਵੋਗੇ ਤਾਂ ਵੇਖਣਾ ਕਿ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ, ਤੁਹਾਡੇ ਵਾਰੇ ਨਿਆਰੇ ਹੋ ਜਾਣਗੇ, ਤੁਹਾਡੇ ਉੱਪਰ ਕਿਵੇਂ ਪਰਮਾਤਮਾ ਜੀ ਪ੍ਰਸੰਨ ਹੋ ਕੇ ਤੁਹਾਡੇ ਉੱਤੇ ਕਿਰਪਾ ਭਰਿਆ ਹੱਥ ਰੱਖ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਹੱਥ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਬੀਬੀਆਂ ਭੈਣਾਂ ਦੇ ਲਈ ਹੈ। ਬੀਬੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਇਸ ਚੀਜ਼ ਦਾ ਦਾਨ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਬੀਬੀਆਂ ਹੀ ਹਨ ਜੋ ਘਰ ਦੇ ਵਿੱਚ ਦਾਨ ਪੁੰਨ ਕਰਦੀਆਂ ਹਨ, ਤਿਲ ਫੁੱਲ ਭੇਟਾ ਕਰਦੀਆਂ ਹਨ, ਉਹਨਾਂ ਦਾ ਉਹ ਲੇਖੇ ਲੱਗ ਜਾਂਦਾ ਹੈ। ਇਸ ਲਈ ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨ ਵਾਲੇ ਹਾਂ ਜੀ ਅਤੇ ਨਾਲ ਹੀ ਇੱਕ ਗਿਆਨਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਕਿਵੇਂ ਇੱਕ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਉਹ ਬੜਾ ਹੀ ਧਰਮੀ ਬੰਦਾ ਸੀ। ਉਸ ਦੇ ਨਾਲ ਉਸ ਦੀ ਨੂੰਹ ਅਤੇ ਉਸ ਦਾ ਪੋਤਰਾ ਵੀ ਰਹਿੰਦੇ ਸਨ। ਜਿਸ ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਸੀ ਤਾਂ ਉਹ ਕਿਸੇ ਦੀ ਮਦਦ ਕਰਨ ਲਈ ਅੱਗੇ ਖੜਾ ਹੋ ਜਾਂਦਾ ਸੀ। ਇੱਕ ਵਾਰ ਉਹਨਾਂ ਦੇ ਨਗਰ ਵਿੱਚ ਸੋਕਾ ਪੈ ਗਿਆ। ਚਾਰ ਚੁਫੇਰੇ ਨਗਰਾਂ ਦੇ ਵਿੱਚ ਦੂਰ ਦੂਰ ਤੱਕ ਪਾਣੀ ਦੀ ਇੱਕ ਬੂੰਦ ਵੀ ਨਹੀਂ ਸੀ ਮਿਲ ਰਹੀ। ਤਾਂ ਉਸ ਸੇਠ ਨੇ ਪਾਣੀ ਦੀ ਕਮੀ ਨੂੰ ਦੂਰ ਕਰਨ ਦੇ ਲਈ ਨਗਰ ਦੇ ਵਿੱਚ ਇੱਕ ਖੂਹ ਖੁਦਵਾਇਆ। ਉਸ ਸੇਠ ਨੇ ਪਾਣੀ ਦੀ ਕਮੀ ਨੂੰ ਦੂਰ ਕਰਨ ਦੇ ਲਈ ਨਗਰ ਦੇ ਵਿੱਚ ਇੱਕ ਖੂਹ ਖੁਦਵਾਇਆ ਅਤੇ ਦੂਜਾ ਖੂਹ ਨਗਰ ਤੋਂ ਬਾਹਰ ਪੁਟਵਾ ਦਿੱਤਾ, ਪਰ ਕਿਸੇ ਕਾਰਨ ਕਰਕੇ ਖੂਹ ਵਿੱਚ ਪਾਣੀ ਨਾ ਆਇਆ। ਸੇਠ ਬੜਾ ਹੀ ਪਰੇਸ਼ਾਨ ਸੀ ਕਿ ਇੰਨੀ ਮਿਹਨਤ ਤੋਂ ਬਾਅਦ ਵੀ ਪਾਣੀ ਕਿਉਂ ਨਹੀਂ ਆ ਰਿਹਾ। ਉਹ ਇੱਕ ਸੰਤ ਜੀ ਦੇ ਕੋਲ ਜਾਂਦਾ ਹੈ ਤੇ ਜਾ ਕੇ ਉਹਨਾਂ ਨੂੰ ਆਪਣੀ ਸਾਰੀ ਹੀ ਸਮੱਸਿਆ ਦਾ ਹੱਲ ਪੁੱਛਦਾ ਹੈ। ਤਾਂ ਸੰਤ ਜੀ ਅੱਗੋਂ ਬੜੇ ਹੀ ਹੈਰਾਨ ਕਰ ਦੇਣ ਵਾਲੀ ਸੇਠ ਨੂੰ ਗੱਲ ਕਹਿ ਦਿੰਦੇ ਹਨ। ਸੰਤ ਜੀ ਕਹਿੰਦੇ ਹਨ ਕਿ ਜੇ ਤੂੰ ਆਪਣੇ ਪੋਤਰੇ ਨੂੰ ਇਸ ਖੂਹ ਦੇ ਵਿੱਚ ਸੁੱਟ ਦੇਵੇਂ ਤਾਂ ਫਿਰ ਇਸ ਖੂਹ ਵਿੱਚ ਪਾਣੀ ਆ ਸਕਦਾ ਹੈ। ਉਹ ਸੇਠ ਬਹੁਤ ਹੀ ਸੁਣ ਕੇ ਹੈਰਾਨ ਹੋ ਗਿਆ। ਤੁਸੀਂ ਸਮਝ ਲਓ ਕਿ ਇੱਕ ਦਾਦੇ ਨੂੰ ਜਦੋਂ ਕਿਹਾ ਜਾਵੇ ਕਿ ਤੂੰ ਆਪਣੇ ਪੋਤਰੇ ਨੂੰ ਖੂਹ ਵਿੱਚ ਸੁੱਟ ਦੇ ਤਾਂ ਉਸ ਤੇ ਕੀ ਬੀਤਦੀ ਹੋਵੇਗੀ। ਦਾਦੇ ਦਾ ਦਿਲ ਤਾਂ ਹਿੱਲ ਹੀ ਗਿਆ ਅਤੇ ਮੂੰਹ ਵਿੱਚ ਭਿੱਜਾ ਹੋਇਆ ਕਹਿਣ ਲੱਗਾ, ਇਹ ਮੈਂ ਕਿਵੇਂ ਕਰ ਸਕਦਾ ਹਾਂ? ਕਿਵੇਂ ਮੈਂ ਆਪਣੇ ਖੂਨ ਨੂੰ, ਆਪਣੇ ਹੋਣ ਵਾਲੇ ਵੰਸ਼ ਨੂੰ ਖੂਹ ਦੇ ਵਿੱਚ ਧੱਕਾ ਦੇ ਸਕਦਾ ਹਾਂ? ਅਤੇ ਨਾਲ ਹੀ ਉਸ ਨੂੰ ਆਪਣੇ ਨਗਰ ਦੇ ਲੋਕਾਂ ਦਾ ਵੀ ਫਿਕਰ ਸੀ। ਉਹ ਸੋਚਣ ਲੱਗਾ, ਇਹ ਤਾਂ ਇੱਕ ਹੈ, ਪਰ ਜੇਕਰ ਪਾਣੀ ਦੀ ਕਮੀ ਦੇ ਕਾਰਨ, ਸੋਕੇ ਦੇ ਕਾਰਨ ਮੇਰੇ ਸਾਰੇ ਹੀ ਨਗਰ ਦੇ ਲੋਕਾਂ ਨੂੰ ਕੁਝ ਹੋ ਗਿਆ, ਸਾਰਾ ਨਗਰ ਹੀ ਖਤਮ ਹੋ ਜਾਵੇਗਾ। ਉਹ ਇਸ ਫੈਸਲੇ ਤੇ ਆਉਂਦਾ ਹੈ ਕਿ ਸੰਤ ਜੀ ਦੇ ਕਹੇ ਅਨੁਸਾਰ ਹੀ ਇਹ ਸਾਰਾ ਕੰਮ ਮੈਂ ਕਰ ਦਿੰਦਾ ਹਾਂ ਅਤੇ ਆਪਣੇ ਪੋਤਰੇ ਨੂੰ ਇਸ ਖੂਹ ਵਿੱਚ ਧੱਕਾ ਦੇ ਦੇਵਾਂਗਾ।
ਉਹ ਉਸ ਮੌਕੇ ਦੀ ਤਲਾਸ਼ ਕਰਨ ਲੱਗਾ ਕਿ ਜਦੋਂ ਆਪਣੇ ਪੋਤਰੇ ਨੂੰ ਧੱਕਾ ਦੇ ਦੇਵੇ। ਇੱਕ ਦਿਨ ਉਸਨੇ ਆਪਣੀ ਨੂੰਹ ਨੂੰ ਕਿਹਾ ਪੇਕੇ ਜਾਣ ਦੇ ਲਈ। ਉਹ ਕਹਿਣ ਲੱਗੀ, ਪਿਤਾ ਜੀ, ਮੈਂ ਕੁਝ ਦਿਨ ਪੇਕੇ ਜਾਣਾ ਚਾਹੁੰਦੀ ਹਾਂ। ਤੇ ਸੇਠ ਨੇ ਝੱਟ ਹਾਂ ਕਰ ਦਿੱਤੀ, ਕਿਉਂਕਿ ਉਹ ਤਾਂ ਪਹਿਲਾਂ ਹੀ ਮੌਕੇ ਦੀ ਤਲਾਸ਼ ਵਿੱਚ ਸੀ। ਉਸਨੇ ਕਿਹਾ ਕਿ ਪੁੱਤਰ, ਤੂੰ ਚਲੀ ਜਾ, ਪਰ ਮੇਰੇ ਪੋਤਰੇ ਨੂੰ ਮੇਰੇ ਕੋਲ ਹੀ ਰਹਿਣ ਦੇ। ਸੇਠ ਆਪਣੀ ਨੂੰਹ ਨੂੰ ਪੇਕੇ ਛੱਡਣ ਆਉਂਦਾ ਹੈ। ਘਰ ਆ ਕੇ ਪੋਤਰੇ ਨੂੰ ਬਹਾਨੇ ਦੇ ਨਾਲ ਖੂਹ ਦੇ ਕੋਲ ਲੈ ਜਾਂਦਾ ਹੈ ਤੇ ਖੂਹ ਵਿੱਚ ਜਾ ਕੇ ਧੱਕਾ ਦੇ ਦਿੰਦਾ ਹੈ। ਜਦੋਂ ਬੱਚਾ ਖੂਹ ਦੇ ਵਿੱਚ ਡਿੱਗਦਾ ਹੈ, ਨਾਲ ਹੀ ਨਾਲ ਖੂਹ ਦੇ ਵਿੱਚ ਪਾਣੀ ਆ ਜਾਂਦਾ ਹੈ। ਸਾਰੇ ਨਗਰ ਵਿੱਚ ਖੁਸ਼ੀ ਦੀ ਲਹਿਰ ਫੈਲ ਜਾਂਦੀ ਹੈ। ਇਹ ਖਬਰ ਸੁਣ ਕੇ ਸਾਰਾ ਹੀ ਪਿੰਡ ਖੁਸ਼ ਹੋ ਜਾਂਦਾ ਹੈ। ਇਵੇਂ ਹੀ ਕਾਫੀ ਦਿਨ ਲੰਘ ਜਾਂਦੇ ਹਨ। ਹੁਣ ਸੇਠ ਦੀ ਨੂੰਹ ਕਹਿਣ ਲੱਗੀ ਕਿ ਕਾਫੀ ਦਿਨ ਹੋ ਗਏ ਹਨ, ਮੈਨੂੰ ਘਰ ਜਾਣਾ ਚਾਹੀਦਾ ਹੈ। ਤਾਂ ਸੇਠ ਉਹਨੂੰ ਲੈਣ ਵੀ ਨਹੀਂ ਆਇਆ। ਉਹ ਕਹਿੰਦੀ ਕਿ ਮੈਨੂੰ ਆਈ ਨੂੰ ਤਾਂ ਕਾਫੀ ਦਿਨ ਹੋ ਗਏ ਹਨ, ਤਾਂ ਅੱਜ ਮੈਂ ਆਪਣੇ ਘਰ ਚਲੀ ਜਾਂਦੀ ਹਾਂ। ਕਿਉਂਕਿ ਸਾਧ ਸੰਗਤ ਜੀ ਪਹਿਲੇ ਸਮਿਆਂ ਦੇ ਵਿੱਚ ਪੈਦਲ ਹੀ ਯਾਤਰਾ ਕਰਦੇ ਸਨ। ਜਦੋਂ ਵੀ ਕਿਤੇ ਜਾਣਾ ਹੁੰਦਾ ਸੀ ਤਾਂ ਜ਼ਿਆਦਾਤਰ ਲੋਕ ਤੁਰ ਕੇ ਹੀ ਜਾਂਦੇ ਸਨ। ਮੀਲ ਮੀਲ ਫੈਸਲੇ ਕਰ ਲੈਂਦੇ ਸਨ ਪੈਦਲ ਹੀ। ਉਹ ਵੀ ਰੋਟੀ ਪਕਾ ਕੇ ਪੱਲੇ ਬੰਨ੍ਹ ਲੈਂਦੀ ਹੈ ਤੇ ਨਾਲ ਪਾਣੀ ਦੀ ਬੋਤਲ ਲੈ ਕੇ ਥੋੜ੍ਹਾ ਜਿਹਾ ਗੁੜ ਵੀ ਰੱਖ ਲੈਂਦੀ ਹੈ। ਠੰਡ ਦੇ ਦਿਨ ਸਨ ਤੇ ਮੋਟਾ ਕੱਪੜਾ ਲੈ ਕੇ ਤੁਰ ਪੈਂਦੀ ਹੈ। ਉਸ ਨੂੰ ਆਪਣੇ ਪੁੱਤਰ ਦੀ ਵੀ ਬਹੁਤ ਯਾਦ ਆ ਰਹੀ ਸੀ। ਜਦੋਂ ਰਸਤੇ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਇੱਕ ਕੁੱਤੀ ਦਿਖਾਈ ਦਿੰਦੀ ਹੈ, ਜਿਸ ਦੇ ਬੱਚੇ ਬਹੁਤ ਹੀ ਭੁੱਖ ਦੇ ਨਾਲ ਤੜਫ ਰਹੇ ਸਨ। ਉਸ ਦੇ ਬੱਚਿਆਂ ਨੂੰ ਵਿਲਕਦੇ ਹੋਏ ਜਦੋਂ ਉਹ ਵੇਖਦੀ ਹੈ ਤਾਂ ਉਸ ਕੋਲ ਰਿਹਾ ਨਹੀਂ ਜਾਂਦਾ। ਉਹ ਉਹਨਾਂ ਦੇ ਕੋਲ ਜਾ ਕੇ ਜੋ ਰੋਟੀਆਂ ਉਸਨੇ ਪੱਲੇ ਵਿੱਚ ਬੱਧੀਆਂ ਸਨ, ਉਹਨਾਂ ਨੂੰ ਪਾ ਦਿੱਤੀਆਂ। ਤੇ ਜਦੋਂ ਉਹ ਰੋਟੀਆਂ ਉਸ ਕੁੱਤੀ ਨੇ ਅਤੇ ਉਸਦੇ ਬੱਚਿਆਂ ਨੇ ਖਾਧੀਆਂ ਤਾਂ ਬੱਚਿਆਂ ਨੇ ਵਿਚਾਰਿਆਂ ਨੇ ਵਿਲਕਣਾ ਹੀ ਬੰਦ ਕਰ ਦਿੱਤਾ। ਉਸ ਕੁੱਤੀ ਦੀ ਮਮਤਾ ਨੇ ਦਿਲੋਂ ਉਸ ਸੇਠ ਦੀ ਨੂੰਹ ਨੂੰ ਅਸੀਸਾਂ ਦਿੱਤੀਆਂ। ਥੋੜ੍ਹਾ ਜਿਹਾ ਅੱਗੇ ਜਾਂਦੀ ਹੈ, ਇੱਕ ਸੱਜਰ ਸੂਈ ਗਾਂ ਸੀ। ਉਸ ਦਾ ਇੱਕ ਵੱਛਾ ਮੁੱਦੜੇ ਮੂੰਹ ਪਿਆ ਹੋਇਆ ਸੀ, ਕਿਉਂਕਿ ਠੰਡ ਦੇ ਦਿਨ ਸਨ। ਅਜੇ ਗਾਂ ਸੂਈ ਹੀ ਸੀ ਤੇ ਠੰਡ ਵੀ ਬਹੁਤ ਜ਼ਿਆਦਾ ਸੀ। ਬੱਚਾ ਵੀ ਵਿਚਾਰਾ ਸਿਰ ਸੁੱਟ ਕੇ ਪਿਆ ਹੋਇਆ ਸੀ। ਜਦੋਂ ਉਹ ਸੇਠ ਦੀ ਨੂੰਹ ਇਹ ਸਭ ਕੁਝ ਵੇਖਦੀ ਹੈ, ਜਦੋਂ ਉਹ ਸਭ ਕੁਝ ਵੇਖਦੀ ਹੈ ਤਾਂ ਉਹ ਆਪਣੇ ਝੋਲੇ ਦੇ ਵਿੱਚ ਹੱਥ ਮਾਰਦੀ ਹੈ। ਉਸ ਵਿੱਚ ਇੱਕ ਫਿਰ ਗੁੜ ਦੀ ਪੇਸੀ ਨਿਕਲਦੀ ਹੈ। ਉਹ ਗੁੜ ਉਹ ਉਸ ਗਾਂ ਨੂੰ ਖਵਾ ਦਿੰਦੀ ਹੈ। ਉਸ ਕੋਲ ਜੋ ਗਰਮ ਕੱਪੜਾ ਸੀ, ਜੋ ਉਸਨੇ ਆਪਣੇ ਉੱਪਰ ਲਪੇਟਿਆ ਹੋਇਆ ਸੀ, ਉਹ ਉਸ ਵੱਛੇ ਦੇ ਉੱਪਰ ਪਾ ਦਿੰਦੀ ਹੈ, ਜਿਸ ਕਾਰਨ ਉਸ ਗਾਂ ਦੇ ਦਿਲੋਂ ਉਸ ਸੇਠ ਦੀ ਨੂੰਹ ਦੇ ਲਈ ਅਸੀਸਾਂ ਨਿਕਲਦੀਆਂ ਹਨ। ਥੋੜ੍ਹਾ ਹੋਰ ਅੱਗੇ ਤੁਰਦੀ ਹੈ ਤਾਂ ਉਸ ਨੂੰ ਇੱਕ ਬਜ਼ੁਰਗ ਦਿਖਾਈ ਦਿੰਦਾ ਹੈ, ਜਿਸ ਨੂੰ ਪਿਆਸ ਲੱਗੀ ਸੀ, ਪਰ ਉਸ ਕੋਲ ਪਾਣੀ ਬਿਲਕੁਲ ਵੀ ਨਹੀਂ ਸੀ। ਉਸ ਸੇਠ ਦੀ ਨੂੰਹ ਜਿਹੜੀ ਹੁੰਦੀ ਹੈ, ਉਹ ਪਾਣੀ ਵਾਲੀ ਬੋਤਲ ਉਸ ਬਜ਼ੁਰਗ ਨੂੰ ਦੇ ਦਿੰਦੀ ਹੈ। ਉਹ ਬਜ਼ੁਰਗ ਪਾਣੀ ਪੀ ਕੇ ਇਸ ਸੇਠ ਦੀ ਨੂੰਹ ਨੂੰ ਅਸੀਸ ਦਿੰਦਾ ਹੈ ਕਿ ਤੇਰੀ ਲੰਮੀ ਉਮਰ ਹੋ ਜਾਵੇ, ਤੇਰਾ ਪੁੱਤਰ ਲੰਮੀਆਂ ਲੰਮੀਆਂ ਉਮਰਾਂ ਮਾਣੇ, ਤੂੰ ਸਦਾ ਹੀ ਖੁਸ਼ ਰਹੇ। ਜਦੋਂ ਇੰਨੀਆਂ ਅਸੀਸਾਂ ਦਿੰਦਾ ਹੈ ਤਾਂ ਉਸ ਸੇਠ ਦੀ ਨੂੰਹ ਦਾ ਪੁੱਤਰ ਉਸ ਨੂੰ ਮਗਰੋਂ ਆ ਕੇ ਆਵਾਜ਼ ਮਾਰਦਾ ਹੈ ਤੇ ਘੁੱਟ ਕੇ ਜੱਫੀ ਪਾ ਲੈਂਦਾ ਹੈ।
ਤਾਂ ਪੁੱਤਰ ਨੂੰ ਵੇਖ ਕੇ ਮਾਂ ਬਹੁਤ ਹੀ ਖੁਸ਼ ਹੋ ਜਾਂਦੀ ਹੈ ਤੇ ਨਾਲ ਹੀ ਉਸ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ ਤੇ ਨਾਲ ਹੀ ਝਿੜਕਣਾ ਸ਼ੁਰੂ ਕਰ ਦਿੰਦੀ ਹੈ ਕਿ ਪੁੱਤ, ਇਕੱਲਾ ਪਿੰਡ ਦੇ ਬਾਹਰ ਤੂੰ ਕੀ ਕਰ ਰਿਹਾ ਹੈ? ਚੱਲ ਮੇਰੇ ਅੱਗੇ ਲੱਗ ਤੇ ਘਰ ਨੂੰ ਚੱਲੀਏ। ਉਹ ਘਰ ਵੱਲ ਤੁਰ ਪੈਂਦੇ ਹਨ ਤਾਂ ਕੋਈ ਬੰਦਾ ਸੇਠ ਨੂੰ ਜਾ ਕੇ ਖਬਰ ਦਿੰਦਾ ਹੈ ਕਿ ਤੁਹਾਡੀ ਨੂੰਹ ਤੁਰੀ ਆ ਰਹੀ ਹੈ। ਸੇਠ ਤਾਂ ਪਹਿਲਾਂ ਹੀ ਘਬਰਾ ਜਾਂਦਾ ਹੈ ਕਿ ਹੁਣ ਮੈਂ ਨੂੰਹ ਨੂੰ ਕੀ ਜਵਾਬ ਦੇਵਾਂਗਾ, ਉਹ ਆਪਣੇ ਪੁੱਤਰ ਬਾਰੇ ਪੁੱਛੇਗੀ, ਮੈਂ ਉਸ ਨੂੰ ਕੀ ਜਵਾਬ ਦੇਵਾਂਗਾ। ਉਹ ਅੱਗੋਂ ਆਪਣੀ ਨੂੰਹ ਨੂੰ ਲੈਣ ਵਾਸਤੇ ਤੁਰ ਪੈਂਦਾ ਹੈ। ਜਦੋਂ ਜਾ ਰਿਹਾ ਹੁੰਦਾ ਹੈ ਤਾਂ ਉਹ ਮਾਂ ਪੁੱਤ ਅੱਗੋਂ ਖੁਸ਼ੀ-ਖੁਸ਼ੀ ਆ ਰਹੇ ਹੁੰਦੇ ਹਨ। ਦੋਹਾਂ ਨੂੰ ਵੇਖ ਕੇ ਉਸ ਸੇਠ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਪਰ ਉਹ ਅੰਦਰੋਂ ਬਹੁਤ ਹੀ ਪਰੇਸ਼ਾਨ ਹੋ ਜਾਂਦਾ ਹੈ। ਘਰ ਆਉਂਦਿਆਂ ਹੀ ਉਸਨੇ ਆਪਣੀ ਨੂੰਹ ਤੋਂ ਮਾਫੀ ਮੰਗੀ ਤੇ ਸਾਰੀ ਹੀ ਗੱਲ ਉਸ ਆਪਣੀ ਨੂੰਹ ਨੂੰ ਦੱਸ ਦਿੰਦਾ ਹੈ ਕਿ ਮੈਂ ਤਾਂ ਇਸ ਨੂੰ ਖੂਹ ਦੇ ਵਿੱਚ ਧੱਕਾ ਦੇ ਦਿੱਤਾ ਸੀ। ਨੂੰਹ ਦਾ ਦਿਲ ਘਬਰਾ ਜਾਂਦਾ ਹੈ। ਉਸੇ ਹੀ ਸੰਤ ਕੋਲ ਫਿਰ ਜਾਂਦੇ ਹਨ ਤੇ ਸਾਰੀ ਗੱਲਬਾਤ ਪੁੱਛਦੇ ਹਨ ਤਾਂ ਸੰਤ ਜੀ ਅੱਗੋਂ ਦੱਸਦੇ ਹਨ ਕਿ ਤੁਹਾਡੇ ਚੰਗੇ ਕਰਮਾਂ ਦਾ ਫਲ ਹੈ ਜੋ ਤੁਹਾਨੂੰ ਮਿਲਿਆ ਹੈ, ਕਿਉਂਕਿ ਜਿੱਥੇ ਦਾਨ ਪੁੰਨ ਹੋਵੇ, ਕਿਸੇ ਦਾ ਭਲਾ ਹੋਵੇ, ਉੱਥੇ ਕਦੇ ਵੀ ਕਿਸੇ ਦਾ ਮਾੜਾ ਹੋ ਹੀ ਨਹੀਂ ਸਕਦਾ। ਭਾਵੇਂ ਕੋਈ ਚੀਜ਼ ਨਦੀਆਂ ਦੇ ਵਿੱਚ ਰੁੜ ਜਾਵੇ, ਪਰ ਜੋ ਸਾਡੀ ਹੈ ਉਹ ਸਾਨੂੰ ਮਿਲ ਕੇ ਹੀ ਰਹੇਗੀ। ਸਭ ਤੋਂ ਪਹਿਲਾਂ ਤਾਂ ਸਾਰੇ ਨਗਰ ਬਾਰੇ ਸੇਠ ਨੇ ਸੋਚਿਆ, ਜਿਸ ਕਰਕੇ ਉਸ ਨੂੰ ਵੰਸ਼ ਦੀ ਵੀ ਉਸਨੇ ਪਰਵਾਹ ਨਹੀਂ ਕੀਤੀ। ਸਭ ਤੋਂ ਵੱਡੀ ਗੱਲ ਤੇਰੀ ਨੂੰਹ ਦੀ ਹੈ, ਜੋ ਆਪ ਕੁਝ ਖਾਣ ਤੋਂ ਪਹਿਲਾਂ ਦਾਨ ਪੁੰਨ ਕਰਦੀ ਹੈ, ਦੂਜਿਆਂ ਦਾ ਢਿੱਡ ਭਰਦੀ ਹੈ, ਭਲਾ ਕਰਦੀ ਹੈ ਤੇ ਉਹਨਾਂ ਦੇ ਕੋਲੋਂ ਫਿਰ ਅਸੀਸਾਂ ਲੈਂਦੀ ਹੈ। ਓਨਾ ਹੀ ਨਹੀਂ, ਤੇਰੇ ਘਰ ਵਿੱਚ ਭੰਡਾਰੇ ਭਰੇ ਹੀ ਰਹਿਣਗੇ, ਹਰ ਚੀਜ਼ ਵੇਰੇ ਤੇਰੇ ਘਰ ਵਿੱਚ ਹਰ ਚੀਜ਼ ਦੀ ਬਰਕਤ ਹੀ ਪਵੇਗੀ, ਹਰ ਇੱਕ ਦੁਨੀਆ ਦੀ ਸੁੱਖ ਸਮਰਿੱਧੀ ਤੈਨੂੰ ਮਿਲ ਜਾਵੇਗੀ। ਕਿਉਂਕਿ ਕਿਹਾ ਜਾਂਦਾ ਹੈ ਕਿ ਜਿੱਥੇ ਬੀਬੀਆਂ ਇਹ ਛੋਟੇ-ਛੋਟੇ ਕੰਮ ਕਰਦੀਆਂ ਹਨ, ਇਸ ਦੇ ਨਾਲ ਘਰ ਦੇ ਵਿੱਚ ਸਾਰੀਆਂ ਹੀ ਚੀਜ਼ਾਂ ਦਾ ਵਾਧਾ ਰਹਿੰਦਾ ਹੈ। ਹੱਥਾਂ ਦੇ ਨਾਲ ਚੰਗੀ ਸੋਚ ਦੇ ਨਾਲ ਕੀਤਾ ਹੋਇਆ ਦਾਨ ਬਰਕਤ ਦੇ ਰੂਪ ਵਿੱਚ ਸਾਨੂੰ ਦੁੱਗਣਾ ਚੌਗਣਾ ਹੋ ਕੇ ਮਿਲਦਾ ਹੈ। ਇਸ ਲਈ ਜੋ ਵੀ ਬੀਬੀਆਂ ਦਾਨ ਪੁੰਨ ਕਰਕੇ ਇਹ ਕੰਮ ਕਰਦੀਆਂ ਹਨ, ਚਾਹੇ ਉਹ ਮੱਸਿਆ ਤੇ ਹੀ ਕਰਦੀਆਂ ਹਨ, ਜਾਂ ਕਈ ਲੋਕ ਇੱਦਾਂ ਦੇ ਹੁੰਦੇ ਹਨ ਕਿ ਉਹ ਪੁੰਨਿਆਂ ਤੇ ਦਾਨ ਪੁੰਨ ਕਰਦੇ ਹਨ ਤੇ ਜਾਂ ਫਿਰ ਸੰਗਰਾਂਦ ਵਾਲੇ ਦਿਨ ਕਰਦੇ ਹਨ, ਉਹਨਾਂ ਨੂੰ ਕਰਮਾਂ ਵਾਲੀਆਂ ਤੇ ਭਾਗਾਂ ਵਾਲੀਆਂ ਕਿਹਾ ਜਾਂਦਾ ਹੈ। ਕਦੇ ਵੀ ਸਾਧ ਸੰਗਤ ਜੀ, ਤੁਹਾਡੇ ਅੱਗੇ ਕੋਈ ਵੀ ਗਰੀਬ ਹੱਥ ਅਡਾ ਕੇ ਜਦੋਂ ਪੈਸੇ ਮੰਗਦਾ ਹੈ ਤਾਂ ਉਸ ਨੂੰ ਦੇ ਦਿਆ ਕਰੋ, ਕਿਉਂਕਿ ਹੱਥ ਅਡਾ ਕੇ ਪੈਸੇ ਮੰਗਣਾ ਬਹੁਤ ਹੀ ਔਖਾ ਹੈ। ਤੇ ਗਰਮੀਆਂ ਦੇ ਦਿਨ ਚੱਲ ਰਹੇ ਹਨ ਤੇ ਜੇਕਰ ਤੁਹਾਡੇ ਕੋਲੋਂ ਕੋਈ ਠੰਡਾ ਪਾਣੀ ਮੰਗਦਾ ਹੈ, ਉਸ ਨੂੰ ਕਦੇ ਵੀ ਨਾ ਮੋੜੋ, ਉਸ ਨੂੰ ਆਪ ਕੋਲ ਬਿਠਾ ਕੇ ਠੰਡਾ ਪਾਣੀ ਪਿਲਾਓ, ਕਿਉਂਕਿ ਇਹ ਵੀ ਸਭ ਤੋਂ ਵੱਡਾ ਪੁੰਨ ਹੈ। ਕਿਉਂਕਿ ਕਈ ਲੋਕ ਤਾਂ ਇਹੋ ਜਿਹੇ ਹਨ ਜਿਨ੍ਹਾਂ ਨੂੰ ਪਾਣੀ ਤਾਂ ਕੀ ਠੰਡਾ ਗਰਮ ਪਾਣੀ ਵੀ ਨਸੀਬ ਨਹੀਂ ਹੁੰਦਾ। ਸੋ ਇਸ ਲਈ ਇਹ ਦਾਨ ਪੁੰਨ ਜ਼ਰੂਰ ਕਰਿਆ ਕਰੋ ਤੇ ਹਰ ਕਿਸੇ ਦੇ ਵਿੱਚ ਆਪਣੇ ਹੀ ਘਰ ਦਾ ਮੈਂਬਰ ਭਾਲਿਆ ਕਰੋ ਕਿ ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੈ।
ਤਾਂ ਵੇਖ ਲੈਣਾ ਕਿ ਇਹੋ ਜਿਹੇ ਛੋਟੇ-ਛੋਟੇ ਕੰਮ ਕਰਨ ਦੇ ਪਿੱਛੇ ਤੁਹਾਨੂੰ ਕਿੰਨੀ ਕਾਮਯਾਬੀ ਮਿਲ ਜਾਵੇਗੀ, ਤੁਹਾਡੇ ਬੱਚਿਆਂ ਨੂੰ ਤਰੱਕੀ ਮਿਲੇਗੀ। ਅਜਿਹੀਆਂ ਔਰਤਾਂ ਆਪਣੇ ਬੱਚੇ ਨੂੰ ਚੰਗੇ ਸੰਸਕਾਰ ਦਿੰਦੀਆਂ ਹਨ, ਕਿਉਂਕਿ ਚੰਗੇ ਸੰਸਕਾਰ ਤਾਂ ਹਮੇਸ਼ਾ ਸਾਧ ਸੰਗਤ ਜੀ ਇੱਕ ਮਾਂ ਤੋਂ ਹੀ ਲਏ ਜਾ ਸਕਦੇ ਹਨ, ਜੋ ਅੱਗੇ ਜਾ ਕੇ ਬੱਚੇ ਦੀ ਤਰੱਕੀ ਦਾ ਰਾਹ ਬਣ ਜਾਂਦੇ ਹਨ। ਇਹ ਜੋ ਵੀ ਕੰਮ ਕਰਦੀਆਂ ਹਨ, ਬੀਬੀਆਂ ਭੈਣਾਂ ਨੂੰ ਹੀ ਕਰਨ ਲਈ ਕਿਹਾ ਜਾਂਦਾ ਹੈ। ਜੇਕਰ ਦਾਨ ਪੁੰਨ ਕਰਨ ਤਾਂ ਕਿਸਮਤ ਦੇ ਬੰਦ ਤਾਲੇ ਵੀ ਖੁੱਲ੍ਹ ਜਾਂਦੇ ਹਨ, ਇਹਨਾਂ ਦੀ ਕਿਸਮਤ ਹੀ ਪਲਟ ਜਾਵੇਗੀ। ਹਮੇਸ਼ਾ ਆਪਣੇ ਹੱਥ ਦੇ ਨਾਲ ਦਾਨ ਪੁੰਨ ਕਰਕੇ ਚੰਗੇ ਕਰਮ ਹੀ ਕਮਾਉਣੇ ਚਾਹੀਦੇ ਹਨ। ਸੋ ਸਾਧ ਸੰਗਤ ਜੀ, ਜੇਕਰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।